ਓਨੇ ਸਵਰਾਜ ਟਰੈਕਟਰ ਤਾਂ ਮੇਰੇ ਹਿਸਾਬ ਨਾਲ ਸ਼ੋਰੂਮ ਦੇ ਵਿੱਚ ਨਹੀਂ ਹੋਣੇ ਜਿੰਨੇ ਬਾਈ ਦੇ ਘਰੇ ਖੜੇ ਆ। ਉਰੇ ਨਹੀਂ, ਇੱਥੇ ਖੜ ਕੇ ਨਾ ਕੈਮਰਾ ਮਾਰੀ ਧਰਮੇ, ਉਹ ਤੱਕ ਦੇਖੋ, ਜਿਵੇਂ ਮੋਹਾਲੀ ਨਹੀਂ ਖੜੇ ਹੁੰਦੇ, ਮੋਹਾਲੀ ਐਂ ਖੜੇ ਆ। ਦੇਖ, 16 ਮਾਡਲ ਹੈ।
ਹਾਂ, ਟਾਇਰ ਚਾਰ ਹੀ ਨਵੇਂ ਨੇ।
ਧਰਮੇ, ਚਾਰੇ ਟਾਇਰ ਜਮੇ ਨਵੇਂ ਓਏ। ਆਹ ਦੇ ਮੂਹਰੇ ਟਾਇਰਾਂ ਤੇ MRF ਵੀ ਨਹੀਂ ਵਟਿਆ ਹੋਇਆ। ਦੇਖ, ਕਰਵਾ ਦੇ ਚੈੱਕ ਕਰ, ਮੈਂ ਚੈੱਕ ਕਰਵਾ ਦੇ, ਮਗਰਾਟਾਂ ਦਾ ਅੰਦਰ ਚੈੱਕ ਕਰਾਈ ਬਈ। ਇਹ ਸਾਂਭ ਚ ਵਾਲਾ ਯਾਰ, ਚੱਲਿਆ ਕਿੰਨਾ ਕੁ?
ਬਹੁਤ ਸਾਮਾ ਹੋਇਆ ਟਰੈਕਟਰ ਚੱਲਿਆ ਵਾ ਇਹ ਤਕਰੀਬਨ 1800 ਘੰਟੇ ਦੇ ਕਰੀਬ ਹੋਊਗਾ।
1800 ਘੰਟਾ ਚੱਲਿਆ ਹੋਇਆ, ਕੰਡੀਸ਼ਨ ਤਾਂ ਓਰੀਜਨਲ ਹੀ ਹੈ ਹਨਾ?
ਹਾਂ ਹਾਂ, ਹਾਂਜੀ ਹਾਂ।
ਤੂੰ ਸੰਭਾਲ ਦੇਖ ਟਰੈਕਟਰ ਦੀ, ਸੰਭਾਲ ਦੇਖ, ਸੰਭਾਲ ਦੇਖ, ਪੈਰਦਾਨ ਵੀ ਦਿਖਾ ਕਰਾਂ, ਮਗਰਾਡਾਂ ਦੇ ਅੰਦਰੋਂ ਕੰਡੀਸ਼ਨ ਦਿਖਾ। ਡੈਕ ਡੁੱਕ ਪੂਰਾ ਲੱਗਿਆ ਹੋਇਆ। ਇਹ ਕਹਿ ਸਕਦੇ ਆ ਬਈ ਪੂਰੇ ਸ਼ੌਂਕੀ ਸੱਜਣ ਤੋਂ ਆਇਆ ਹੋਇਆ ਯਾਰ।
ਹਾਂ, ਬਹੁਤ ਸਾਂਭਿਆ ਵਾ ਟਰੈਕਟਰ।
ਧਰਮੇ ਐਂਡ ਉਂਡ ਚੈੱਕ ਕਰਵਾਈ, ਦੇਖ ਹਿੱਸਾ ਚੈੱਕ ਕਰਵਾ। 2016 ਮਾਡਲ,
ਹਾਂ, ਡੈਕ ਡੁੱਕ ਲੱਗਿਆ ਵਧੀਆ, ਕਨੋਪੀ ਲੱਗੀ ਹੋਈ ਆ।
ਡੈਕ ਵੀ ਲੱਗਿਆ ਹੋਇਆ ਧਰਮੇ, ਕੰਡੀਸ਼ਨ ਦਾ ਵੀ ਨਵਾਂ ਟਰੈਕਟਰ ਯਾਰ ਹਨਾ।
ਹਾਂ, ਟਰਬੋ ਵਾਲਾ ਟਰੈਕਟਰ ਆ ਵਧੀਆ ਇਹ।
ਆਹ ਸਾਰਾ ਲੈ ਹਿੱਸੇ ਉਸੇ ਦਾ ਚੈੱਕ ਕਰਵਾ, ਬਲਾਕ ਦਾ ਚੈੱਕ ਕਰਵਾ।
ਨਾਲ ਦੇ ਹੀ ਟਾਇਰ ਨੇ ਚਾਰ ਹੀ ਟਰੈਕਟਰ ਦੇ।
ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਹਾਂ,
ਓਕੇ, ਪੈਰ ਪੂਰਦਾਨਾਂ ਦਾ ਵੀ ਸਾਫ ਪਿਆ ਹਨਾ।
ਪੂਰਾ ਹੀ ਨਵਾਂ ਟਰੈਕਟਰ ਆ ਦੇਖੋ।
ਤੇ ਪੰਪ ਵਾਲੀ ਧਰਮੇ ਸੀਰੋ ਆ ਦੇਖ, ਚੱਲ ਲੈ ਪੰਪ ਵਾਲੀ ਸੀਲ ਦਿਖਾ। ਇਹ ਆਹ ਦਿਖਾ ਵੀ ਚੈੱਕ ਕਰਵਾ। ਧਰਮੇ 750 ਘੰਟਾ ਚੱਲਿਆ ਹੋਇਆ, ਸਪੈਸ਼ਲ ਐਡੀਸ਼ਨ ਹੈ। ਅੱਛਾ, ਇਹਦੇ ਜੈਕ ਲਵਾਇਆ ਹੋਇਆ ਹੈ।
ਡਿਸਟ੍ਰੀਬਿਊਟਰ। ਹਾਂ ਜੀ ਹਾਂ, ਡਿਸਟ੍ਰੀਬਿਊਟਰ ਵੀ ਇਹਨੂੰ ਨਾਲ ਆਉਂਦਾ ਨਹੀਂ ਕੰਪਨੀ ਤੋਂ, ਵੈਸੇ ਲਗਵਾਇਆ ਵਾ ਇਹਨਾਂ ਨੇ ਬਾਅਦ ਚ।
ਓਕੇ, ਫਿਰ ਤਾਂ ਜਾਣੀ ਕਿ ਟੌਪ ਮਾਡਲ ਬਣਾਇਆ ਹੋਇਆ ਧਰਮੇ, ਇਹ ਕਹਦੀਏ ਵੀ ਸਪੈਸ਼ਲ ਐਡੀਸ਼ਨ ਮਾਡਲ ਬਣਾਇਆ ਹੋਇਆ ਟਰੈਕਟਰ ਨੂੰ।
ਹਾਂਜੀ, ਪੂਰਾ ਟੌਪ ਆ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਈ ਇਹਦੀ ਜੇ ਗੱਲ ਕਰੀਏ, ਨੰਬਰ ਪੰਜਾਬ ਫਸਟ ਪਾਰਟੀ ਹੈ ਵੀ?
ਇਹ ਸੈਕਿੰਡ ਆ ਵੀਰੇ, ਪਟਿਆਲਾ ਨੰਬਰ ਆ।
ਸੈਕਿੰਡ ਹੈ,
ਨਾਲ ਦੀ ਟਾਇਰ ਮਤਲਬ ਦੇਖ ਲਾ ਸਾਰੇ 35-40 ਪੈਸੇ ਖੜੇ ਨੇ। ਚੱਲਿਆ ਵਾ ਓਰੀਜਨਲ ਇਹ 3500 ਘੰਟਾ।
ਓਰੀਜਨਲ 3500 ਚੱਲਿਆ ਹੋਇਆ।
ਹਾਂਜੀ ਹਾਂ।
ਧਰਮੇ ਟਰੈਕਟਰ ਬੜਾ ਸੋਹਣਾ ਹੋਇਆ ਦੇਖ। ਕਿਹੜਾ ਮਾਰਕਾ ਲੈਣਾ, ਕਿਹੜਾ ਰੰਗ ਗੋਰੀਏ ਨੀ, ਜੇ ਨਵਾਂ ਟਰੈਕਟਰ ਲੈਣਾ ਦੱਸ ਪਸੰਦ ਗੋਰੀਏ ਨੀ। ਮਿੱਤਰੋ, ਗੱਲ ਅੱਜ ਨਵੇਂ ਟਰੈਕਟਰਾਂ ਦੀ ਨਹੀਂ ਕਰਦਾ, ਅੱਜ ਨਾ ਨਵਿਆਂ ਵਰਗੇ ਟਰੈਕਟਰਾਂ ਦੀ ਗੱਲ ਕਰੂੰਗਾ। ਅੱਜ ਮੈਂ ਸ਼ਹਿਰ ਨਾਭੇ ਪਹੁੰਚਿਆ। ਅੱਜ ਨਾ ਆਪਾਂ ਬਾਈ ਹਰਦੀਪ ਦੇ ਸੋਰੂਮ ਤੇ ਪਹੁੰਚਿਆ, ਯਾਨੀ ਕਿ ਧਾਲੀਵਾਲ ਟਰੈਕਟਰ ਦੇ ਸੋਰੂਮ ਤੇ ਪਹੁੰਚਿਆ। ਇਹ ਉਹ ਸੋਰੂਮ ਹੈ ਜਿਹੜਾ ਨਾਭੇ ਦਾ ਸਭ ਤੋਂ ਵੱਡਾ ਸੋਰੂਮ ਹੈ। ਅੱਗੇ ਇਸ ਸੋਰੂਮ ਦੇ ਉੱਪਰੋਂ ਨਾ ਡੀਲਰ ਟਰੈਕਟਰ ਲੈ ਕੇ ਜਾਂਦੇ ਆ ਤੇ ਅੱਜ ਉਹੀ ਡੀਲਰਾਂ ਦੇ ਰੇਟ ਦੇ ਵਿੱਚ ਨਾ ਕਿਸਾਨ ਭਰਾਵਾਂ ਦੇ ਘਰਾਂ ਦੇ ਵਿੱਚ ਟਰੈਕਟਰ ਭੇਜਣੇ ਆ। ਟਰੈਕਟਰ 25 30 ਵਿਕਾਊ ਖੜੇ ਨੇ, ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦਵਾਂਗੇ ਮਿੱਤਰੋ। ਰੇਟ ਜਿੰਨਾ ਡਿਸਕਾਊਂਟ ਹੋਇਆ ਓਨਾ ਕਰਵਾ ਦਾਂਗੇ, ਪਰ ਵੀਡੀਓ ਸਕਿਪ ਨਾ ਕਰ ਦਿਓ, ਅੱਧ ਵਿਚਾਲੇ ਨਾ ਛੱਡ ਦਿਓ, ਤੁਹਾਡਾ ਨੁਕਸਾਨ ਹੋ ਸਕਦਾ। ਅੱਜ ਹਰ ਇੱਕ ਵੈਰਾਈਟੀ ਦੇ ਟਰੈਕਟਰ ਮਿਲਣੇ ਆ। ਜੇ ਗੱਲ 855 ਦੀ ਕਰ ਲਈਏ ਤਾਂ 12 13 ਟਰੈਕਟਰ ਬਾਈ ਲਵੇ 855 ਖੜੇ ਨੇ। ਜੇ ਗੱਲ ਕਰ ਲਈਏ 5310 ਦੀ, ਕਾਲੇ ਢਿੱਡ ਵਾਲੇ ਵੀ ਕਈ ਟਰੈਕਟਰ ਖੜੇ ਨੇ। ਜੇ ਨਿਊ ਹਾਲੈਂਡ ਦੀ ਗੱਲ ਕਰ ਲਈਏ ਤਾਂ ਤੁਹਾਡੇ ਸਾਹਮਣੇ ਖੜੇ ਨੇ। ਅੱਜ ਮਿੱਤਰੋ ਅਰਜਨ ਵੀ ਹੋਣਗੇ, ਅੱਜ ਮੈਸੀ ਵੀ ਹੋਣਗੇ, ਜਾਣੀ ਕਿ ਨਾ ਹਰ ਇੱਕ ਪ੍ਰਕਾਰ ਦਾ ਟਰੈਕਟਰ ਮਿਲੂ। ਬਾਈ ਹਰਦੀਪ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੇ ਚਿਰ ਤੋਂ ਕੰਮ ਕਰਦਾ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੇ ਦਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਭੱਟੀ ਸਾਹਿਬ, ਤੁਸੀਂ ਦੱਸੋ ਵੀਰੇ।
ਪਹਿਲਾਂ ਹਰਦੀਪ ਮੈਨੂੰ ਐਂ ਦੱਸ ਬਾਈ, ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਟਾਈਮ ਤੋਂ ਵੀਰੇ ਪਹਿਲਾਂ ਲਾਣੇਦਾਰ ਹੋਣੀ 80 82 ਤੋਂ ਕਰ ਰਹੇ ਨੇ ਕੰਮ ਤਾਂ, ਮੈਂ ਯਾਨੀ 2008 ਤੋਂ ਜੁੜਿਆ ਇਹਨਾਂ ਨਾਲ।
80 82 ਤੋਂ ਆਪਣਾ ਕਾਰੋਬਾਰ ਹੈ।
ਹਾਂ ਜੀ, ਹਾਂ ਜੀ।
ਆਪਾਂ ਸ਼ੁਰੂਆਤ ਦੇ ਵਿੱਚ ਇੱਥੇ ਹੀ ਆ?
ਨਹੀਂ, ਪਹਿਲਾਂ ਘਰੇ ਕਰਦੇ ਸੀਗੇ।
ਪਿੰਡ ਤੁਹਾਡਾ ਕਿਹੜਾ ਹੈ?
ਹਰਿਆਣਾ ਕਲਾਂ।
ਪਿੰਡ ਹਰਿਆਣਾ ਕਲਾਂ। ਇੱਥੋਂ ਕਿੰਨੀ ਦੂਰ ਆ ਨਾਭੇ ਤੋਂ?
ਹਾਂ, ਇੱਥੋਂ 4 ਕਿਲੋਮੀਟਰ।
4 ਕਿਲੋਮੀਟਰ ਦੂਰ ਹੈ। ਇੱਥੇ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਇੱਥੇ 1998 ਤੋਂ ਕਰ ਰਿਹਾ।
1998 ਤੋਂ ਲੈ ਕੇ ਮਿੱਤਰੋ ਇੱਥੇ, ਯਾਨੀ ਕਿ ਇੱਥੇ ਵੀ ਹੋ ਗਏ 27 28 ਸਾਲ ਹੋ ਗਏ।
ਹਾਂ ਜੀ, ਹਾਂ। ਆਹ ਜਿਹੜੀ ਜਗ੍ਹਾ ਤਾਂ ਚਲੋ ਚੇਂਜ ਹੋ ਗਿਆ, ਪਹਿਲਾਂ ਜਾਣੀ ਕਿਰਾਏ ਤੇ ਸੀਗਾ, ਹੁਣ ਆਪਣਾ ਬਣਾ ਲਿਆ ਉਸ ਤੋਂ ਬਾਅਦ।
ਹੁਣ ਆਪਣਾ ਹੀ ਬਣਾ ਲਿਆ।
ਹਾਂ ਜੀ, ਹਾਂ।
ਤੇ ਲੈ ਮਿੱਤਰ, ਹੁਣ ਆਪਣਾ ਸ਼ੋਰੂਮ ਬਣਾ ਲਿਆ ਬਾਈ। ਆਪਾਂ ਟਰੈਕਟਰ 25 30 ਦਿਖਾਉਣੇ ਅੱਜ।
ਹਾਂਜੀ ਹਾਂਜੀ।
ਤੇ ਆਪਾਂ ਸ਼ੁਰੂਆਤ ਕਿਹੜੇ ਤੋਂ ਕਰਕੇ ਲਈਏ?
ਸ਼ੁਰੂਆਤ ਤਾਂ ਮੈਸੀ ਤੋਂ ਕਰ ਲੈਂਦੇ ਹਾਂ।
ਉੱਥੋਂ ਮੈਸੀ ਤੋਂ ਕਰਕੇ ਲੈ ਕੇ ਆਉਣੇ ਬਾਈ ਸ਼ੁਰੂਆਤ ਅੱਜ।
ਹਾਂਜੀ ਹਾਂਜੀ।
ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ ਬਾਈ 9500 ਮੈਸੀ ਤੋਂ। ਦੱਸੀ ਹਰਦੀਪ ਬਾਈ, ਇੱਕ ਗੱਲ ਹੋਰ, ਮੈਨੂੰ ਇਹ ਵੀ ਪਤਾ ਵੀ ਤੁਹਾਡੇ ਤੋਂ ਡੀਲਰ ਟਰੈਕਟਰ ਲੈ ਕੇ ਜਾਂਦੇ ਆ, ਉਹੀ ਰੇਟ ਦੇ ਵਿੱਚ ਹੀ ਟਰੈਕਟਰ ਦੇਣੇ ਆ, ਠੀਕ ਹੈ ਨਾ?
ਹਾਂਜੀ। ਹਾਂ ਜੀ, ਹਾਂ ਵੀਰੇ। ਨਾ ਨਾ, ਕੋਈ ਗੱਲ ਨਹੀਂ, ਆਪਾਂ ਦੇਣਾ ਹੀ ਰੇਟ ਉਹ ਜਾਇਜ਼ ਹੈ ਬਸ, ਕੋਈ ਘੱਟ ਵੱਧ ਨਹੀਂ ਹੋਣਾ ਉਹ ਜ਼ਿਆਦਾ ਨਾ।
ਹਾਂ, ਅੱਜ ਮੈਂ ਦਵਾਨੀ ਨਹੀਂ ਘਟਾਉਣੀ ਧਰਮੇ, ਮੈਂ ਦਵਾਨੀ ਨਹੀਂ ਘਟਾਉਣੀ, ਰੇਟ ਹੀ ਬਾਈ ਤੋਂ ਇਸੇ ਲੈ ਲਾਂਗੇ ਯਾਰ, ਵੀ ਜਿਹੜਾ ਕਿਸਾਨ ਭਰਾ ਆ ਗਿਆ ਮੁੜੇ ਨਾ, ਠੀਕ ਹੈ ਵੀਰੇ?
ਨਾ ਨਾ, ਠੀਕ ਹੈ। ਹਾਂਜੀ ਹਾਂਜੀ, ਬਸ ਸਹੀ ਹੈ।
ਜੇ 4 ਸਾਲ ਵਾਹ ਕੇ ਜਾ ਕੇ ਵੀ ਕਹੇ ਨਾ ਮੈਂ ਲੱਖ ਰੁਪਏ ਨਫੇ ਨਾਲ ਫੇਰ ਵੇਚਦਾ ਬਈ, ਅੱਜ ਇਹੋ ਜਿਹੇ ਰੇਟ ਲਾ ਦਿਓ, ਠੀਕ ਹੈ ਬਈ।
ਹਾਂ ਹਾਂ, ਵਧੀ ਜਾਂਦਾ ਰੇਟ। ਹਾਂ ਜੀ।
ਜਿਹੜਾ ਆਹ ਖੜਾ 9500 ਮੈਸੀ, ਦੱਸਿਓ ਕਰਾ ਡਿਟੇਲ ਇਹਦੀ।
ਇਹ 2016 ਮਾਡਲ ਆ ਭੱਟੀ।
16 ਮਾਡਲ ਹੈ।
ਹਾਂ, ਟਾਇਰ ਚਾਰ ਹੀ ਨਵੇਂ ਨੇ।
ਧਰਮੇ ਚਾਰੇ ਟਾਇਰ ਜਮੇ ਨਵੇਂ ਹੋਏ। ਆਹ ਦੇ ਮੂਹਰਲੇ ਟਾਇਰਾਂ ਤਾਂ MRF ਵੀ ਨਹੀਂ ਵਟਿਆ ਹੋਇਆ, ਦੇਖ ਇਹ ਟਾਇਰ ਮੂਹਰਲੇ ਦੁਬਾਰ ਦੇ ਨੇ ਬਾਈ?
ਹਾਂ, ਚਾਰੇ ਟਾਇਰ ਤਾਂ ਦੁਬਾਰਾ ਦੇ ਨੇ।
ਅਸਾਂ ਚਾਰੇ ਟਾਇਰ ਦੁਬਾਰ ਦੇ ਨੇ ਧਰਮੇ, ਵੇਟ ਲੱਗੇ ਹੋਏ ਆ।
ਹਾਂ,
ਤੇ ਕਰਵਾ ਦੇ ਚੈੱਕ ਕਰ, ਮੈਂ ਚੈੱਕ ਕਰਵਾ ਦੇ ਮਗਰਾਟਾਂ ਦਾ ਅੰਦਰ ਚੈੱਕ ਕਰਾਈ ਬਈ। ਇਹ ਸਾਂਭ ਚ ਵਾਲਾ ਯਾਰ, ਚੱਲਿਆ ਕਿੰਨਾ ਕੁ?
ਬਹੁਤ ਸਾਮਾ ਵਾ ਟਰੈਕਟਰ, ਚੱਲਿਆ ਵਾ ਇਹ ਤਕਰੀਬਨ 1800 ਘੰਟੇ ਦੇ ਕਰੀਬ ਹੋਊਗਾ।
1800 ਘੰਟਾ ਚੱਲਿਆ ਹੋਇਆ, ਕੰਡੀਸ਼ਨ ਦਾ ਓਰੀਜਨਲ ਹੀ ਹੈ ਹਨਾ?
ਹਾਂ ਹਾਂ, ਹਾਂਜੀ ਹਾਂ, ਵਧੀਆ ਟਾਇਰ 70 ਪੈਸੇ ਲਾ ਕੇ ਨਵੇਂ ਲਾਤੇ ਸੀ ਉਹਨਾਂ ਨੇ।
ਉਸ 70 ਪੈਸੇ ਟਾਇਰ ਲਾ ਕੇ ਨਵੇਂ ਲੱਗੇ ਹੋਏ ਨੇ ਧਰਮੇ।
ਹਾਂਜੀ ਹਾਂ।
ਤੂੰ ਸੰਭਾਲ ਦੇਖ ਟਰੈਕਟਰ ਦੀ, ਸੰਭਾਲ ਦੇਖ, ਸੰਭਾਲ ਦੇਖ, ਪੈਰਦਾਨ ਵੀ ਦਿਖਾ ਕਰਾਂ, ਮਗਰਾਡਾਂ ਦੇ ਅੰਦਰੋਂ ਕੰਡੀਸ਼ਨ ਦਿਖਾ, ਡੈਕ ਡੁੱਕ ਪੂਰਾ ਲੱਗਿਆ ਹੋਇਆ। ਇਹ ਕਹਿ ਸਕਦੇ ਆ ਬਈ ਪੂਰੇ ਸ਼ੌਂਕੀ ਸੱਜਣ ਤੋਂ ਆਇਆ ਹੋਇਆ ਯਾਰ ਧਰਮੇ।
ਹਾਂ, ਬਹੁਤ ਸਾਂਭਿਆ ਵਾ ਟਰੈਕਟਰ।
ਐਂਡ ਉਂਡ ਚੈੱਕ ਕਰਵਾਈ, ਦੇਖ ਹਿੱਸਾ ਚੈੱਕ ਕਰਵਾ। ਮਾਡਲ 16 ਬਾਈ, ਪਾਰਟੀ ਫਸਟ ਹੈ ਇਹ।
ਮਾਡਲ 2016, ਫਸਟ ਪਾਰਟੀ ਆ। ਹਾਂ ਜੀ।
ਇਹਦੇ ਉੱਪਰ ਆਪਾਂ ਲੋਨ ਕਰਵਾ ਦਿੰਦੇ ਹਾਂ? ਸੱਚ ਮੈਨੂੰ ਗੱਲ ਦੱਸੋ, ਕਿੰਨੇ ਕੁ ਦਾ ਲੋਨ ਹੋ ਸਕਦਾ ਇਹਦੇ ਉੱਪਰ?
ਲੋਨ ਹੋ ਜਾਊਗਾ। ਹਾਂ, ਲੋਨ ਤਕਰੀਬਨ ਮੇਰੇ ਦਾ 4 ਕੁ ਲੱਖ ਦੇ ਕੋਲ ਹੋ ਸਕਦਾ।
4 ਲੱਖ ਦਾ ਲੋਨ ਹੋ ਜੂ।
ਹਾਂ, 3.5 ਤੋਂ 4 ਦੇ ਵਿੱਚ ਹੋ ਜੂ।
ਆਪਾਂ ਇਹਦੀ ਡਿਮਾਂਡ ਕੀ ਰੱਖੀ ਆ?
ਡਿਮਾਂਡ ਇਹਦੀ 4,60,000।
4 ਲੱਖ ਤੇ 60,000। ਇਹ ਦੇਣ ਲੈਣ ਵਾਲੇ ਰੇਟ ਹੀ ਆ।
ਬਸ 4.5 ਦਾ ਲਾਸਟ।
4 ਲੱਖ ਤੇ 50,000 ਦਾ ਟਰੈਕਟਰ ਬਣੂ। ਆਜੋ ਮਿੱਤਰੋ, ਟਰੈਕਟਰ ਦਾ ਖੜਾਵਾ ਧਰਮੇ ਚੈੱਕ ਕਰਵਾ ਦੇ, ਬੜਾ ਘੈਂਟ ਗਜਬ ਦਾ ਟਰੈਕਟਰ ਹੈ।
ਹੂੰ।
ਤੇ ਬਈ ਜਿਹੜਾ ਆਹ ਖੜਾ ਸੋਨਾਲੀਕਾ 750,
ਇਹ 2017 ਭੱਟੀ।
ਇਹ 17 ਮਾਡਲ ਹੈ।
ਹਾਂ ਜੀ, ਹਾਂ।
ਓਕੇ,
ਇਹਦੇ ਚਾਰ ਹੀ ਟਾਇਰ ਨਾਲ ਦੇ ਨੇ।
ਅਸਾਂ ਚਾਰੇ ਟਾਇਰ ਨਾਲ ਦੇ ਨੇ।
ਹਾਂ, ਚੱਲਿਆ ਵਾ ਇਹ 1600 ਘੰਟਾ, 1550।
ਲੈ ਧਰਮੇ 1550 ਘੰਟਾ ਬਾਈ ਕਹਿੰਦਾ ਚੱਲਿਆ ਹੋਇਆ। ਨੰਬਰ ਪੰਜਾਬ, ਪਾਰਟੀ ਫਾਸਟ ਆ ਬਾਈ।
ਫਸਟ ਪਾਰਟੀ, ਹਾਂ ਜੀ।
ਤੇ ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹ ਭੱਟੀ ਦੇਣ ਲੈਣ ਵਾਲੀ ਰੇਟ 4 ਲੱਖ ਦਾ।
ਪੂਰੇ 4 ਲੱਖ ਦਾ।
ਹਾਂ ਜੀ, ਹਾਂ।
16 ਮਾਡਲ, 17 ਮਾਡਲ, 4 ਲੱਖ ਦਾ ਧਰਮੇ।
17। ਹਾਂਜੀ ਹਾਂ।
ਬਈ ਜਿਹੜਾ ਆਹ ਖੜਾ ਇੱਧਰਲੇ ਪਾਸੇ DI 60,
ਇਹ 2013 ਮਾਡਲ ਹੈ ਭੱਟੀ।
ਅੱਛਾ ਇਹ 13 ਮਾਡਲ ਆ।
ਹਾਂ, ਇਹ DI 60 RX।
Okay,
ਹਾਂਜੀ ਹਾਂਜੀ।
RX 100 ਦੇ ਵਿੱਚ ਆ। ਤੇ ਜੇ ਇਹਦੀ ਗੱਲ ਕਰੀਏ, ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹ ਵੀ ਬਹੁਤ ਨਵਾਂ ਟਰੈਕਟਰ। ਹਾਂ ਜੀ।
ਇਹ ਵੀ ਟਰੈਕਟਰ ਆਪਾਂ ਪੂਰੇ 4 ਲੱਖ ਦੀ ਦੇ ਦਾਂਗੇ ਜੀ।
ਪੂਰੇ 4 ਲੱਖ ਦਾ ਹੀ?
ਹਾਂ, ਇਹ 60 ਪਾਵਰ ਚ ਆ ਗਿਆ, ਜਾਣੀ ਉਹ 50 ਚ।
ਉਹ 50 ਚ ਦੀਗਾ।
ਹੂੰ।
ਧਰਮੇ ਬਲਾਕ ਬਲੂਕ ਦਾ ਚੈੱਕ ਕਰਵਾ ਦੇ ਟਰੈਕਟਰ ਦੀ, ਹਾਲੇ ਤੱਕ ਰੇਸ ਵਾਲੀ ਸੀਲ ਵੀ ਸੀਲਡ ਆ ਦੇਖ। ਤੇ ਰੇਟ ਦੱਸੇ 4 ਲੱਖ?
ਚਾਰ ਪੂਰੇ ਦੀ, ਹਾਂ।
13 ਮਾਡਲ ਦਾ?
13 ਮਾਡਲ।
ਓਕੇ, ਤੇ ਜਿਹੜਾ ਆ ਖੜਾ 735 ਬਈ?
ਇਹ 99 ਮਾਡਲ 1900।
ਅਸਲ 99 ਮਾਡਲ।
ਹਾਂ ਹਾਂ, ਬਾਹਰ ਪੰਪ ਚ ਆ ਇਹ।
ਨੰਬਰ ਤਾਂ ਸਾਰੇ ਪੰਜਾਬ ਨੇ।
ਇਹ ਹਰਿਆਣੇ 'ਚ, ਬਾਕੀ ਪੰਜਾਬ ਨੇ।
ਅੱਛਾ, ਓਕੇ, ਇਹ HR number ਆ ਕੱਲਾ?
ਹਾਂ ਹਾਂ, ਇਹ 9 ਹੋਇਆ ਵਾ ਇੱਥੇ ਆਪਣੇ ਪੰਜਾਬ 'ਚ।
ਅੱਛਾ, 9 ਨਾਭੇ ਚ ਹੈਗਾ।
ਆ ਪਟਿਆਲੇ ਚ ਲੋਕਲੇ ਬਸ।
ਓਕੇ ਓਕੇ, ਟਾਇਰ ਵੀ ਵਧੀਆ ਪਏ ਨੇ ਬਈ, ਹਨਾ?
ਹਾਂ, ਆ ਟਾਈ ਰਾਡ ਦੇ ਐਂਡ ਨਾਲ ਦੀ ਨੇ ਹਲੇ।
ਆ ਦੇ ਐਂਡ ਔਨ ਧਰਮੇ ਦੇਖੋ ਬਈ, ਇਹਦੀ ਕੀ ਰੱਖੀ ਹੈ ਡਿਮਾਂਡ?
ਇਹ ਪੱਟੀ ਦੇਣ ਲੈਣ ਵਾਲਾ ਰੇਟ ਵਾ 1.5 ਲੱਖ ਦਾ।
1.5 ਲੱਖ ਦਾ। ਓਕੇ, ਤੇ ਜਿਹੜਾ ਆ ਖੜਾ 50 50 ਡੀ, ਮੈਨੂੰ ਆਹ ਦੱਸ ਬਈ।
ਇਹ 16 ਮਾਡਲ ਆ ਬੇਟੇ।
2016 ਮਾਡਲ।
ਹਾਂ, ਡੈਕ ਡੁੱਕ ਲੱਗਿਆ ਵਧੀਆ, ਕਨੋਪੀ ਲੱਗੀ ਹੋਈ ਆ।
ਡੈਕ ਵੀ ਲੱਗਿਆ ਹੋਇਆ ਧਰਮੇ, ਕੰਡੀਸ਼ਨ ਦਾ ਵੀ ਨਵਾਂ ਟਰੈਕਟਰ ਯਾਰ, ਹਨਾ?
ਹਾਂ, ਟਰਬੋ ਵਾਲਾ ਟਰੈਕਟਰ ਆ ਵਧੀਆ ਇਹ।
ਆਹ ਸਾਰਾ ਲੈ ਹਿੱਸੇ ਉਸੇ ਦਾ ਚੈੱਕ ਕਰਵਾ, ਬਲਾਕ ਦਾ ਚੈੱਕ ਕਰਵਾ।
ਨਾਲ ਦੇ ਹੀ ਟਾਇਰ ਨੇ ਚਾਰੀ ਟਰੈਕਟਰ ਦੇ।
ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਹਾਂ,
ਓਕੇ, ਪੈਰ ਪੂਰਦਾਨਾਂ ਦਾ ਵੀ ਸਾਫ ਪਿਆ ਹਨਾ?
ਪੂਰਾ ਹੀ ਨਵਾਂ ਟਰੈਕਟਰ ਆ ਦੇਖੋ।
ਤੇ ਪੰਪ ਵਾਲੀ ਧਰਮੇ ਸੀਰੋ ਆ ਦੇਖ, ਚੱਲ ਲੈ ਪੰਪ ਵਾਲੀ ਸੀਲ ਦਿਖਾ। ਇਹ ਆਹ ਦੇਖ, ਆਹ ਵੀ ਚੈੱਕ ਕਰਵਾ ਬਈ। ਇਹਦੀ ਕੀ ਡਿਮਾਂਡ ਰੱਖੀ ਆ?
ਇਹ ਪੱਟੀ ਦੇਵਾਂਗੇ ਆਪਾਂ 4.5 ਲੱਖ ਦਾ।
4.5 ਲੱਖ ਦਾ। ਮਾਡਲ 16 ਮਾਡਲ, 4.5 ਲੱਖ ਦਾ, 50 50 ਡੀ, ਕੰਡੀਸ਼ਨ ਜਮਾ ਨਵਿਆਂ ਵਰਗੀ ਆ ਪਰ ਟਰੈਕਟਰ ਦੀ।
ਹਾਂ, 16। ਹਾਂ, ਜਮਾ ਨਵਾਂ ਟਰੈਕਟਰ ਆ। ਹਾਂ ਜੀ, ਹਾਂ,
ਪੈਰ ਪੂਰਦਾਨਾਂ ਤੋਂ ਫੁੱਲ ਰੰਗ ਖੜਾ ਉਵੇਂ ਜਿਵੇਂ।
ਪੂਰੇ ਨਿਕਲ ਨਕਲ ਪੂਰਾ ਦੇ ਨਾਟਾਂ ਨੋਟਾਂ ਦੇ ਐਨ।
ਹਾਂ, ਮਗਰਾਡਾਂ ਦਾ ਧਰਮੇ ਅੰਦਰੋਂ ਚੈੱਕ ਕਰਵਾ ਦੇ ਦੇਖ। ਤੇ ਜਿਹੜਾ ਇਧਰਲੇ ਪਾਸੇ ਖੜਾ ਜੀ 50 50 ਈ?
ਇਹ ਪੱਟੀ 2014 ਮਾਡਲ ਆ।
ਅੱਛਾ, ਇਹ 2014 ਮਾਡਲ, ਵੱਡੇ ਟਾਇਰ ਮੂਹਰੇ ਲਾਤੇ ਹੈ ਜੀ, ਮਗਰਲੇ ਟਾਇਰ ਵੀ ਨਵਿਆਂ ਵਰਗੇ ਪਏ ਆ।
ਹਾਂ ਹਾਂ, ਇਹ 3 ਸਪੀਡ। ਹਾਂ, ਟੋਟਲ ਨਵੀਂ ਨਾ ਟਾਇਰ ਤਾਂ।
ਚੱਲਿਆ ਕਿੰਨਾ ਕੁ ਹੋਣਾ ਇਹ?
ਇਹ ਚੱਲਿਆ ਵਾ ਤਕਰੀਬਨ ਹੋ 2500 ਕੁ।
ਅੱਛਾ, 2500 ਘੰਟੇ ਇਹ ਚੱਲਿਆ ਹੋਇਆ।
ਹਾਂ ਜੀ ਹਾਂ।
ਓਕੇ, ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਇਹ ਤੇ ਲੋਨ ਪੱਟੀ ਹੋ ਜੂ ਮੇਰੇ ਹਿਸਾਬ ਨਾਲ 3.5 ਲੱਖ ਦਾ।
3.5 ਲੱਖ ਦਾ ਤਾਂ ਹੋ ਜੂ ਲੋਨ।
ਹਾਂ, ਇਹ 4,65,000 ਦਾ ਬਸ ਦੇਣਾ।
ਇਹਦੀ ਊਂ ਆਪਾਂ ਡਿਮਾਂਡ ਕੀ ਰੱਖਤੀ? 4,65,000।
ਹਾਂ ਜੀ,
ਛੱਡਾਂਗੇ ਆਪਾਂ
ਬਸ 5-4 ਹਜ਼ਾਰ ਰੁਪਇਆ ਘੱਟ ਹੋ ਜੂਗਾ।
ਬਕਾਈ ਨੇ 5-4 ਹਜ਼ਾਰ ਦਾ ਮਾਨਤਾਨ ਹੋਊਗਾ।
ਹਾਂ, ਬਸ 60 ਕੁ ਦਾ ਹੋ ਜੂ।
ਜਿਹੜਾ ਆ ਖੜਾ ਵੀ 3630, ਆਹ ਕਿੰਨਾ ਮਾਡਲ ਹੈ?
ਇਹ 36 ਦੀ ਸੁਪਰਾ ਪੱਟੀ ਤੇ ਇਹ ਹੈਗਾ 13 ਮਾਡਲ।
13 ਮਾਡਲ।
ਹਾਂ ਜੀ।
ਧਰਮੇ 13 ਮਾਡਲ 3630 ਸੁਪਰ ਹੈ ਇਹ।
ਹਾਂ, ਇਹ 14 ਦੇ ਟਾਇਰਾਂ 'ਚ, ਡਬਲ ਕਲੱਚ ਹੈ
ਹਾਂ, 14 ਦੇ ਟਾਇਰਾਂ 'ਚ। ਤੇ ਬਈ ਇਹਦੀ ਕੀ ਡਿਮਾਂਡ ਰੱਖੀ ਹੈ?
ਇਹ। ਪੱਟੀ 3 ਲੱਖ ਰੁਪਏ ਦਾ।
3 ਲੱਖ ਦਾ।
ਹਾਂ ਜੀ, 13 ਮਾਡਲ।
13 ਮਾਡਲ। 13 ਮਾਡਲ ਧਰਮੇ 3 ਲੱਖ ਦਾ, ਨਿਊ ਹਾਲੈਂਡ ਸੁਪਰ ਹੋਏ। ਦੇਖੋ, ਜੇ ਕਿਸੇ ਸੱਜਣ ਨੇ ਖਰੀਦਣਾ ਆ ਜਾਓ ਫਟਾਫਟ, ਸ਼ਹਿਰ ਨਾਭੇ ਖੜੇ ਆ, ਨਾਭੇ।
ਸੀਲਡ ਆ ਟਰੈਕਟਰ ਹੈ, ਗੇਅਰ ਗੂਰ ਦਾ ਕਿਸੇ ਪਾਸੇ ਚਾਬੀ ਨਹੀਂ ਲੱਗੀ ਹਲੇ।
ਅੱਛਾ ਜੀ, ਲੈ ਵੀ ਮਿੱਤਰਾ, ਗੱਲ ਘੈਂਟ ਹੋਈ ਪਈ ਅੱਜ ਆ।
ਹਾਂਜੀ ਹਾਂਜੀ।
ਤਰ ਮੇਰੇ ਮਰੋਂ ਵੀ ਚੈੱਕ ਕਰਵਾਈ ਟਰੈਕਟਰ ਦੇਖ।
ਸੋਹਣਾ ਕੰਡੀਸ਼ਨ ਦਾ ਟਰੈਕਟਰ।
ਪੂਰਾ ਹੀ ਨਵਾਂ ਟਰੈਕਟਰ ਤਾਂ।
ਹਾਂ, 3 ਲੱਖ ਰੁਪਏ ਡਿਮਾਂਡ ਬਈ ਹੈ, ਦੇਣ ਵਾਲਾ ਰੇਟ ਹੀ ਹੈ।
ਹਾਂਜੀ, ਬਸ ਦੇਣ ਜਿਹੜੀ ਆ ਮਾੜਾ ਮੋਟਾ ਹੋ ਜੂ।
ਮੌਕੇ ਤੇ ਹਲਕਾ ਫੁਲਕਾ ਮਾਨਤਾ ਨਹੀਂ ਹੋ ਸਕਦਾ।
ਹਾਂ ਜੀ ਹਾਂ।
ਜਿਹੜਾ ਸਪੈਸ਼ਲ ਐਡੀਸ਼ਨ ਖੜਾ ਬਈ
ਇਹ ਐਡੀਸ਼ਨ 2023 ਮਾਡਲ ਆ ਬੱਟੀ।
23 ਮਾਡਲ, ਇਹ ਤਾਂ ਉਹਦੇ ਵਿੱਚ ਹੈਗਾ 50 ਹਾਰਸ ਪਾਵਰ ਵਾਲਾ ਕਿ 55 ਵਾਲਾ ਇਹ?
ਹਾਂਜੀ। ਨਾ, ਕਾਪੀ ਦੀ ਤਾਂ 50 ਹੀ ਹੁੰਦੀ ਆ, ਵੈਸੇ ਹੈ 55 ਵਾਲੀ ਨੇ ਇਹ।
ਅੱਛਾ, ਕਿੰਨਾ ਕੁ ਚੱਲਿਆ ਹੋਇਆ ਇਹ ਟਰੈਕਟਰ?
ਇਹ ਟਰੈਕਟਰ 750 ਘੰਟਾ ਚੱਲਿਆ।
ਸਿਰਫ ਹੀ 750?
750 ਸਿਰਫ।
ਧਰਮੇ 750 ਘੰਟਾ ਚੱਲਿਆ ਹੋਇਆ, ਸਪੈਸ਼ਲ ਐਡੀਸ਼ਨ ਹੈ। ਤੇ ਬਈ ਡਿਮਾਂਡ ਕੀ ਹੈ ਟਰੈਕਟਰ ਦੀ?
ਹਾਂਜੀ। ਡਿਮਾਂਡ ਪੱਟੀ ਇਹ ਦੇਵਾਂਗੇ 7,85,000 ਦਾ ਬਸ। ਹਾਂ ਨਾ ਜੀ।
7,85,000 ਦਾ ਬਣੂ।
ਹਾਂ ਜੀ ਹਾਂ।
ਮਾਡਲ 23, 23 ਮਾਡਲ।
23।
ਓਕੇ, ਜਿਹੜਾ ਆ ਖੜਾ ਇਧਰਲੇ ਪਾਸੇ ਟਾਈਗਰ,
ਹੂੰ ਹੂੰ ਇਹ ਟਾਈਗਰ 2023 ਆ ਜੀ, 4 ਵੀਲ 'ਚ।
ਅਸਲ 23 ਮਾਡਲ ਇਹ ਆ।
ਹਾਂ, ਇਹ CRDI ਆ।
ਕੱਲਾ ਕੱਲਾ ਕੰਪਨੀ ਦਾ ਮਾਰਕਾ ਉਦਾਂ ਹੀ ਖੜਾ ਹੈ ਹਨਾ ਬਈ, ਜਿੱਦਾਂ ਲੱਗ ਕੇ ਆਇਆ ਧਰਮੇ।
ਹਾਂ ਹਾਂ, ਬਹੁਤ ਵਧੀਆ।
ਆ ਦੇਖੀ, ਆ ਰਿਮਾ ਰੁਮਾ ਤੋਂ ਹਾਲੇ ਤੱਕ ਰੰਗ ਨਹੀਂ ਉਤਰਿਆ ਹੋਇਆ। ਦੇਖ ਦੇਖ ਨਿਸ਼ਾਨੀਆਂ, ਕੰਪਨੀ ਦੇ ਨਿਸ਼ਾਨੀਆਂ ਦੇਖ, ਬੈਰਿੰਗ ਚੱਕਰਾ, ਦੇਖ ਮਾਰ ਕੇ ਕੰਪਨੀ ਦੇ। ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ ਤਕਰੀਬਨ 1100 ਘੰਟੇ ਦੇ ਹੋਊਗਾ ਵੀਰੇ।
1100 ਘੰਟੇ ਚੱਲਿਆ ਹੋਇਆ।
ਹਾਂਜੀ, ਓਰੀਜਨਲ। ਇਹ ਪੱਟੀ ਦੇਵਾਂਗੇ ਆਪਾਂ।
ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹੋਏ, ਦੇਖ ਸੀਟਾਂ ਤੋਂ ਲਿਫਾਫੇ।
ਹਾਂ ਹਾਂ।
ਬਈ ਇਹਦੀ ਕੀ ਡਿਮਾਂਡ ਰੱਖੀ ਆ?
ਇਹ ਪੱਟੀ ਦੇਵਾਂਗੇ ਆਪਾਂ 7,70,000 ਦਾ। ਹਾਂ ਨਾ ਜੀ।
7,70,000 ਦਾ। ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਹਾਂ ਜੀ। ਲੋਨ ਤਾਂ ਤਕਰੀਬਨ ਇਹਦੇ ਹੋ ਜੂ ਮੇਰਾ 6.5 ਲੱਖ ਦਾ ਹੋ ਸਕਦਾ।
6.5 ਲੱਖ ਦਾ ਰੁਪਈਏ, ਯਾਨੀ ਕਿ ਲੱਖ ਕੁ ਲਿਆਉਣ ਦੀ ਲੋੜ ਹੈ।
ਹਾਂ। ਬਸ ਬਸ ਬਸ।
1 ਲੱਖ 10-15 ਹਜ਼ਾਰ ਦੇ ਵਿੱਚ ਸਰ ਜੂਗਾ।
ਹਾਂਜੀ ਹਾਂਜੀ।
DI 65, ਇਹ ਹਾਊਸ ਪਾਵਰ ਕਿੰਨੇ ਚ ਆ ਜਾਂਦਾ?
ਹਾਂ, 65 ਪਾਵਰ ਚ, 65 ਚ।
65 ਚ ਹੀ ਆ ਜਾਂਦਾ। ਓਕੇ, ਤੇ ਜਿਹੜਾ ਆ ਖੜਾ ਵੀ ਅਰਜਨ 605।
ਇਹ 2013 ਮੈਟ ਗੇਅਰ ਵਾਲਾ ਇਹ। ਹਾਂ, ਚੇਂਜਰ ਸੈਟਲ ਗੇਅਰ ਆ ਮਤਲਬ।
ਅੱਛਾ,
ਹਾਂ ਜੀ, ਬਾਕੀ ਜੈਕ ਲੱਗਿਆ ਪਿੱਛੇ ਤੇ, ਡਿਸਟ੍ਰੀਬਿਊਟਰ।
ਅਸੀਂ ਇਹਦੇ ਜੈਕ ਲਵਾਇਆ ਹੋਇਆ ਹੈ।
ਹਾਂ ਜੀ ਹਾਂ, ਡਿਸਟ੍ਰੀਬਿਊਟਰ ਵੀ ਇਹਨੂੰ ਨਾਲ ਆਉਂਦਾ ਨਹੀਂ ਕੰਪਨੀ ਤੋਂ, ਵੈਸੇ ਲਗਵਾਇਆ ਵਾ ਇਹਨਾਂ ਨੇ ਬਾਅਦ ਚ।
ਓਕੇ, ਫਿਰ ਤਾਂ ਜਾਣੀ ਕਿ ਟੌਪ ਮਾਡਲ ਬਣਾਇਆ ਹੋਇਆ ਧਰਮੇ।
ਹਾਂਜੀ, ਪੂਰਾ ਟੌਪ ਆ। ਹਾਂ।
ਇਹ ਕਹਿੰਦੀ ਵੀ ਸਪੈਸ਼ਲ ਐਡੀਸ਼ਨ ਮਾਡਲ ਬਣਾਇਆ ਹੋਇਆ ਟਰੈਕਟਰ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਇਹਦੀ ਜੇ ਗੱਲ ਕਰੀਏ, ਨੰਬਰ ਪੰਜਾਬ ਫਸਟ ਪਾਰਟੀ ਹੈ ਵੀ?
ਇਹ ਸੈਕਿੰਡ ਆ ਵੀਰੇ, ਪਟਿਆਲਾ ਨੰਬਰ ਆ।
ਸੈਕੰਡ ਹੈ। ਤੇ ਇਹਦੀ ਆਪਾਂ ਕੀ ਡਿਮਾਂਡ ਰੱਖੀ ਆ?
ਇਹ ਬਸ 4,35,000 ਦਾ।
4,35,000।
ਹਾਂਜੀ ਹਾਂਜੀ।
ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਉੱਪਰ?
ਲੋਨ ਤਕਰੀਬਨ 3.5 ਲੱਖ ਦਾ ਹੋ ਜੂਗਾ।
3.5 ਲੱਖ ਦਾ ਲੋਨ ਹੋ ਜੂ।
ਹਾਂ।
ਬਹੁਤ ਵਾਜਬ ਰੇਟ ਜਾਂ ਕੰਡੀਸ਼ਨ ਦਾ ਵੀ ਟਰੈਕਟਰ ਘੈਂਟ ਆ। ਤੇ ਬਾਕੀ ਧਰਮੇ ਉਧਰਲੇ ਪਾਸੇ ਨਾ ਸਵਰਾਜ ਖੜੇ ਨੇ ਬਾਈ ਲਵੇ ਕਾਫੀ ਜ਼ਿਆਦਾ, ਜੌਂਡੀਅਰ ਵੀ ਖੜੇ ਨੇ। ਆਹ ਖੜੇ ਨੇ ਦੇਖ ਬਾਗਲ ਦੇ ਵਿੱਚ ਟਰੈਕਟਰ। ਓਨੇ ਸਵਰਾਜ ਟਰੈਕਟਰ ਤਾਂ ਮੇਰੇ ਹਿਸਾਬ ਨਾਲ ਸ਼ੋਰੂਮ ਦੇ ਵਿੱਚ ਨਹੀਂ ਹੋਣੇ ਜਿੰਨੇ ਬਾਈ ਦੇ ਘਰੇ ਖੜੇ ਆ। ਉਰੇ ਲਈ ਇੱਥੇ ਖੜ ਕੇ ਨਾ ਕੈਮਰਾ ਮਾਰੀ ਧਰਮੇ, ਉਹ ਤੱਕ ਦੇਖੋ, ਜਿਵੇਂ ਮੋਹਾਲੀ ਨਹੀਂ ਖੜੇ ਹੁੰਦੇ, ਮੋਹਾਲੀ ਐਂ ਖੜੇ ਆ। ਦੇਖ, ਕੱਲੇ ਕੱਲੇ ਦੀ ਡਿਟੇਲ ਦੱਸਾਂਗੇ, ਪਰ ਪਹਿਲਾਂ ਆਪਾਂ ਦੋ ਦਾ ਕੰਮ ਨਿਬੇੜੀਏ ਬਾਈ। ਆਹ ਕਿੰਨਾ ਮਾਡਲ ਹੈ ਜਿਹੜਾ 5310 ਹੈ?
ਇਹ 2009 ਮਾਡਲ ਆ ਬੱਟੀ।
9 ਮਾਡਲ।
ਹਾਂ ਜੀ।
ਕੰਡੀਸ਼ਨ ਦਾ ਓਰੀਜਨਲ ਹੀ ਹੈ ਸਾਰਾ, ਹਨਾ?
ਹਾਂ, ਓਰੀਜਨਲ ਟੋਟਲੀ।
ਬਾਕੀ ਤੁਹਾਡੇ ਲਈ ਵੀ ਮਿਲਦੀ ਓਰੀਜਨਲ ਨੇ।
ਨਾ ਨਾ, ਵਧੀਆ ਟਰੈਕਟਰ, ਸਾਫ ਸੁਥਰਾ ਜੀ।
ਹਾਂ, ਚੱਲ ਚਲਾ ਵੀ ਤਾਂ ਕਿਵੇਂ ਹੋਊ ਬਈ ਇਹ?
ਪੂਰਾ ਮੈਂ ਘੈਂਟ ਆ, ਚਾਹੇ ਵਾਹ ਕੇ ਤਸੱਲੀ ਕਰ ਲੈਣਾ।
ਅੱਛਾ ਜੀ, ਟਾਇਰ ਵੀ ਵਧੀਆ ਪਏ ਆ।
ਹਾਂ ਹਾਂ, ਟਾਇਰ ਪਿੱਛੇ ਦਾ ਨਵੀਂ ਨੇ, ਅਗਲੇ ਚਲੋ ਅੱਧੇ ਕਹੇਗੇ ਟਾਇਰ।
ਤੇ ਕੀ ਡਿਮਾਂਡ ਰੱਖੀ ਹੋਈ ਹੈ ਇਹਦੀ?
ਇਹ ਬਾਅਦ ਦੇਣਾ ਹੀ 4.5 ਲੱਖ ਦਾ ਵੀਰੇ।
4.5 ਲੱਖ ਦਾ।
ਹਾਂ ਜੀ।
ਓਕੇ, ਜਿਹੜਾ ਇੱਧਰ ਖੜਾ ਆ?
ਇਹ 7 ਮਾਡਲ ਆ ਬੱਟੀ।
ਅੱਛਾ, ਇਹ 7 ਮਾਡਲ ਹੈ।
ਹਾਂ, ਇਹਦੇ ਚਾਰੇ ਟਾਇਰ ਨਾਲ ਦੇ ਨੇ ਹਾਲ ਟਰੈਕਟਰ ਦੇ।
ਚਾਰੇ ਟਾਇਰ ਨਾਲ ਦੇ ਹੈ।
ਹਾਂ ਜੀ ਹਾਂ।
ਹਿੱਸਾ ਵੀ ਨਟਾਂ ਵਾਲਾ ਹਨਾ ਦੂਜਾ ਖੁੱਲਦਾ।
ਹਾਂ, ਐਡਜਸਟੇਬਲ ਆ, ਹਾਂ ਜੀ।
ਰੇਸ ਵਾਲੀ ਧਰਮੇ ਸਲਾਉ ਸੀਲ ਸੂਲ ਸਾਰੀ ਦੇਖ। ਮਾਡਲ 7 ਬਾਈ,
ਪੂਰਾ ਹੀ ਤਸੱਲੀ ਵਾਲਾ ਹਾਂ ਟਰੈਕਟਰ। ਨਾਲ ਦੀ ਟਾਇਰ ਮਤਲਬ ਦੇਖ ਲਾ ਸਾਰੇ 35-40 ਪੈਸੇ ਖੜੇ ਨੇ। ਚੱਲਿਆ ਮੈਂ ਓਰੀਜਨਲ ਇਹ 3500 ਘੰਟਾ।
ਓਰੀਜਨਲ 3500 ਚੱਲਿਆ ਹੋਇਆ।
ਹਾਂ ਜੀ ਹਾਂ।
ਸਰ ਮੈਂ ਟਰੈਕਟਰ ਬੜਾ ਸੋਹਣਾ ਹੋਏ ਦੇਖ। ਤੇ ਜੇ ਇਹਦੀ ਗੱਲ ਕਰੀਏ ਬਾਈ, ਇਹਦਾ ਕੀ ਮੰਗਦੇ ਹੋ ਤੁਸੀਂ?
ਇਹ ਬੱਟੀ ਮੰਗਣਾ ਇਹਦਾ ਗੱਲ ਹੋਏ ਠੀਕ ਆ, ਪਰ ਦਵਾਂਗੇ 4 ਲੱਖ ਦੀ।
4 ਲੱਖ ਦਾ ਬਣੂਗਾ, ਗੱਲ ਤੇ ਇਹ ਹੈ।
ਹਾਂ,
7 ਮਾਡਲ, ਪਰ ਕੰਡੀਸ਼ਨ ਗੱਲ ਇਹ ਹੈ ਜਿਹੜੇ ਸੱਜਣ ਲਵੇ ਇਹਦੇ ਨਾਲ ਦੇ 11 12 ਮਾਡਲ ਖੜੇ ਨੇ, ਉਹਨਾਂ ਨਾਲ ਟੱਕਰ ਦਿੰਦਾ ਹਨਾ।
ਪਰ ਚਲਾਈ ਬਹੁਤ ਘੱਟ ਹੋਈ ਵੀ ਹੈ ਨਾ। ਸਹੀ ਗੱਲ ਆ। ਨਾਲ ਦੇ ਟਾਇਰ ਹਾਲੇ ਕਿੰਨੀ ਚੱਲਿਆ ਕਿੰਨਾ ਕੁ?
ਹਾਂ, ਇੱਥੋਂ ਜੱਜ ਕਰ ਲਓ ਵੀ ਕਿੰਨਾ ਕੁ ਚੱਲਿਆ ਹੋ ਸਕਦਾ।
ਹਾਂ ਜੀ ਹਾਂ।
ਨਾਲ ਦੇ ਟਾਇਰ ਨੇ ਟਰੈਕਟਰ ਦੇ। ਬਈ ਇਹ ਕਿਸੇ ਖੜਾ ਖੁੜਾ ਆ ਗਿਆ ਜਾਂ ਕਿਵੇਂ ਆਇਆ ਯਾਰ ਆਪਣੇ ਲਵੇ?
ਨਹੀਂ, ਵੈਸੇ ਹੀ ਜਿਵੇਂ ਹੁਣ ਕਈ ਵਾਰ ਖੇਤੀ ਘੱਟ ਹੁੰਦੀ ਹੈ ਕਿਸੇ ਬੰਦੇ ਦੀ।
ਹਾਂ, ਬਸ ਉਦਾਂ ਹੀ ਆ ਮਤਲਬ
ਹਾਂ, ਕਿਰਾਏ ਭਾੜੇ ਵਾਲਾ ਨਹੀਂ ਨਾ ਕੰਮ, ਆਪਦੀ ਖੇਤੀ ਤੇ ਚੱਲਿਆ ਵਾ ਉਹਨਾਂ ਦਾ। ਆਹ ਦੇਖ ਵਾਲੇ ਸਟਿੱਕਰ ਵੀ ਆਪਾਂ ਨਾਲ ਦੇ ਲਿਫਟ ਪੰਪ ਦੇ ਵੀ ਨਾਲ ਦੇ ਪਏ ਨੇ।
ਆਪਣੀ ਤੇ ਚੱਲੇ। ਆਹ ਦੇਖੋ ਲੈ, ਨਾਲ ਦੇ ਦੇਖ ਲੈ ਧਰਮੇ ਸਟਿੱਕਰ, ਇਹ ਵੀ ਗੱਲ ਆ ਦੇ। ਮਾਰ ਕੇ ਤਾਂ ਹੋਲ ਵੀ ਬਾਹਲੇ ਹੋਣਗੇ ਇਹਦੇ ਵਿੱਚ ਬਈ ਹਨਾ। ਧਰਮ ਇੱਧਰ ਹੀ ਧਰਮੇ ਹੋਏ, ਆਪਾਂ ਇੱਧਰ ਵੀ ਦੇਖ ਲਈਏ।
ਹਾਂ ਜੀ ਹਾਂ।
ਆਹ ਵੀ ਕਰਵਾ ਲੈ, ਆਹ ਲਿੰਕਾਂ ਲੁੰਕਾਂ ਦਾ ਦੇਖੋ।
ਆਹ ਦੇਖ ਲਿੰਕ ਤੇ ਦੇਖ, ਉਧਰ ਗਰੀਸ ਵਾਲਾ ਲਾਇਆ ਵਾ ਨਾ, ਨਾਲ ਦਾ ਹੀ ਪਿਆ ਹਲੇ ਸਟਿੱਕਰ ਦੇਖ।
ਆਹ ਦੇਖ ਲੈ, ਦੇਖ ਨਾਲ ਦਾ 7 ਮਾਡਲ ਆ ਬਈ ਹੈ।
ਹਾਂ ਜੀ ਹਾਂ।
ਆਹ ਉਹਦੇ ਟਾਇਰ ਦੇ ਮਾਰਕਾ ਵੀ ਲੱਗਾ ਹੋਇਆ ਧਰਮੇ, ਉਹ ਦੇਖੋ ਚੈੱਕ ਕਰਵਾ ਦੇਖ। ਇਹਦੇ ਇੱਧਰਲੇ ਪਾਸੇ ਹੋਊਗਾ।
ਹਾਂ, ਇੱਕ ਦੇ ਅੰਦਰਲੀ ਸਾਈਡ ਹੁੰਦਾ, ਇੱਕ ਬਾਹਰੇ ਹੋਊਗਾ ਜੀ।
ਖੜ ਜਾ, ਇਹਦੇ ਵੀ ਲੱਭ ਲਈਏ ਫਿਰ ਇੱਕ ਮਿੰਟ। ਆਹ ਦੇਖ ਕਿਉਂ 7 ਮਾਡਲ ਹੈ। ਇਹਦੀ ਹੋਰ ਵੀ ਨਿਸ਼ਾਨੀਆਂ ਤੇ ਬਾਹਲੀਆਂ ਹੋਣਗੀਆਂ, ਖੜ ਜਾ।
ਆਹ ਦੇਖ ਅਗਲੇ ਟਾਇਰਾਂ ਦੀ ਦਿਖਾ ਕਰ ਮੈਨੂੰ। ਆਹ ਦੇਖ।
ਮਾਈਕੋ ਦੇ ਪੰਪ ਚ ਇਹ ਹੈ ਨਾ।
ਹਾਂ ਜੀ ਹਾਂ,
ਭੱਠੀ ਭੁੱਠੀ ਦਾ ਰੰਗ ਵੀ ਪੂਰਾ ਖੜਾ ਹਲੇ, ਦੇਖ ਲੈ ਭੱਠੀ ਦਾ ਰੰਗ ਵੀ ਬਾਹਲਾ ਸਾਂਭ ਚ ਰੱਖਿਆ ਹੋਇਆ ਟਰੈਕਟਰ ਆ ਬਈ ਇਹ।
ਪੂਰਾ ਵਧੀਆ। ਹਾਂ, ਚਾਰ ਦਾ ਜੀ।
4 ਲੱਖ ਦੇ ਦੇਵਾਂਗੇ ਬਈ ਹੈ। ਇਹਦੀ ਸ਼ੈਲਫ ਮਾਰੇਗਾ ਬਈ? ਇਹਦੀ ਆਪਾਂ ਵੜਕ ਦੇਖ ਧਰਮੇ ਫਿਰ ਓਏ। ਹੈਂ ਦੇਖ ਤੂੰ ਆਂਦਾ ਜਮਾ ਨੀ ਹੈਗਾ ਟਰੈਕਟਰ ਆ। ਦਿਓ ਰੇਸ ਦੇ ਥੋੜੀ ਜਿਹੀ ਦੀ।
ਨਾ ਨਾ, ਤੂੰ ਆ ਚੱਲਿਆ।
ਦੇਖ ਕਰ ਦੇ ਬੰਦ ਕਰ ਦਿਓ, ਕਰ ਦੋ ਬੰਦ।
ਕਰ ਦੋ ਧਰਮੇ। ਦੇਖੋ ਆ ਦੇਖ ਲੈ, ਆਹ ਸਟਿੱਕਰ ਵੀ ਕਰਵਾ ਦੇ ਚੈੱਕ, ਉਹ ਕਰਵਾ ਮਗਰਾੜ ਵਾਲਾ ਸਟਿੱਕਰ ਦੇਖ ਚੈੱਕ।
ਸਾਰੇ ਡੰਡੇ ਡੁੰਡੇ ਸਭ ਮਗਰਾਟ ਵਾਲੇ ਨਾਲ ਦੀ ਆ ਸਭ।
ਸਾਰੇ ਨਾਲ ਦੇ ਨੇ। ਤੇ ਲੈ ਮਿੱਤਰੋ, ਹੁਣ ਗੱਲ ਕਰਦੇ ਆਂ ਸਵਰਾਜ ਟਰੈਕਟਰਾਂ ਦੀ ਬਈ। ਕਿਹੜੇ ਤੋਂ ਕਰੀਏ ਸ਼ੁਰੂਆਤ ਬਈ? ਇਹ ਤੋਂ ਕਰ ਦਈਏ?
ਹਾਂ, ਇਹ ਤੋਂ ਕਰ ਲਓ ਕੋਈ।
ਧਰਮੇ ਬਾਹਲਾ ਨਾ ਮੈਂ ਆਪਣਾ ਕਿਸਾਨ ਭਰਾਵਾਂ ਦਾ ਹੁੰਦਾ, ਅਗਲਾ ਕਹਿੰਦਾ ਯਾਰ ਪੁਰਾਣੀ ਸੋਚ ਦਿਖਾਓ। ਆਹ ਖੜੇ ਨੇ, ਕਿੰਨੇ ਖੜੇ ਹੋਣਗੇ ਆਪਣੇ ਲਵੇ ਬਈ? ਤਿੰਨ ਆ ਖੜੇ ਨੇ, ਦੋ, ਪੰਜ ਟਰੈਕਟਰ ਪੁਰਾਣੀ ਸੋਚ ਖੜੇ ਨੇ, ਪੰਜ।
ਪੰਜ ਟਰੈਕਟਰ ਖੜੇ ਨੇ ਪੁਰਾਣੀ ਵਾਲੇ। ਹਾਂ ਜੀ।
ਅਸੀਂ ਤੋਂ ਸ਼ੁਰੂਆਤ ਕਰਦੇ ਆਂ। ਕਨੋਪੀ ਵੀ ਲੱਗੀ ਹੋਈ ਆ, ਘੋੜਾ ਬੰਪਰ ਵੀ ਲੱਗਿਆ, ਸ਼ੌਂਕ ਸਾਰੇ ਪੂਰੇ ਕੀਤੇ ਹੋਏ ਆ ਬਾਈ। ਕਿੰਨਾ ਮਾਡਲ ਆ ਇਹ?
ਹਾਂਜੀ ਹਾਂਜੀ, ਇਹ 2022 ਆ ਭੱਟੀ, 3 ਸਪੀਡ ਵਾਲਾ।
3 ਸਪੀਡ ਵਾਲਾ 22 ਮਾਡਲ ਟਰੈਕਟਰ ਹੈ।
ਹਾਂ ਹਾਂ।
ਓਕੇ, ਚੱਲਿਆ ਕਿੰਨੇ ਘੰਟੇ ਹੋਇਆ ਇਹ?
ਚੱਲਿਆ ਇਹ 450 ਘੰਟੇ ਦੇ ਕਰੀਬ ਹੋਊ।
450 ਘੰਟਾ ਧਰਮੇ ਹੋਏ।
ਹਾਂ।
ਦੇਖ ਵੀਰੇ, ਆਹ ਦੇ ਤੈਨੂੰ ਦਾਗ ਜੇ ਦਿਖਾਵਾਂ ਸਟਿੱਕਰਾਂ ਦੇ ਕੰਪਨੀ ਵਾਲਿਆਂ ਦੇ। ਦੇਖ, 16 ਦੇ ਟਾਇਰਾਂ 'ਚ ਬਈ ਹਨਾ।
ਹਾਂ, ਆਹ ਦੇਖੋ ਭੱਟੀ, ਸਾਰੇ ਇਹ ਰੂਟਰ ਦੇ ਸਾਰੇ ਸਾਫ਼ ਨੇ ਜੀ।
ਆ ਵੀ ਖੋਲੀਏ, ਖੜ ਜਾ।
ਹਾਂ, ਖੋਲ ਲਓ, ਕਰ ਲਓ ਚੈੱਕ।
ਦੇਖੋ ਧਰਮੇ,
ਪੂਰੀ ਸ਼ਾਈਨਿੰਗ ਆ, ਜਿਵੇਂ ਆਪਣਾ ਸ਼ੋਰੂਮ ਦੇ ਵਿੱਚ ਹੁੰਦੇ ਉਦਾਂ ਹੀ ਆ।
ਫੁੱਲ ਆ ਵੀਰੇ, ਫੁੱਲ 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 ਫੁੱਲ।
ਹੂੰ।
100 ਪੈਸੇ ਕੰਡੀਸ਼ਨ ਇਹਦੀ, 100 ਚੋਂ 100 ਬਈ।
ਹਾਂ ਜੀ ਹਾਂ।
ਇਹਦੀ ਆਪਾਂ ਜੇ ਗੱਲ ਕਰੀਏ, ਫਸਟ ਓਨਰ ਹੀ ਹੋਊ ਤਾਂ?
ਫਸਟ ਓਨਰ, ਹਾਂ ਜੀ।
ਕੀ ਡਿਮਾਂਡ ਰੱਖਤੀ ਬਈ ਇਹਦੀ?
ਇਹ ਪੱਟੀ 7 ਲੱਖ ਦਾ ਦੇ ਦਾਂਗੇ ਬਸ।
7 ਲੱਖ ਦਾ, 22 ਮਾਡਲ।
ਹਾਂ ਜੀ, 22 ਮਾਡਲ।
ਓਕੇ, ਤੇ ਜਿਹੜਾ ਆਹ ਖੜਾ ਬਈ?
ਇਹ 2020 ਮਾਡਲ ਆ ਪੱਟੀ।
ਇਹ 20 ਮਾਡਲ ਆ ਧਰਮੇ, 20 ਦੇ ਵਿੱਚ ਵੀ ਪਲੇਟਫਾਰਮ ਲੱਗਿਆ ਹੋਇਆ ਟਰੈਕਟਰ ਨੂੰ। ਦੇਖ, ਪਲੇਟਫਾਰਮ ਲੱਗਿਆ ਹੋਇਆ 20 ਮਾਡਲ ਦੇ। ਇਹ 14 ਦੇ ਟਾਇਰਾਂ 'ਚ ਬਈ ਹਨਾ?
ਇਹ 14 ਚ, ਹਾਂ ਪੱਟੀ।
ਇਹ 14 ਦੇ ਟਾਇਰਾਂ 'ਚ, ਸੈਂਟਰ ਗੇਅਰ 'ਚ।
ਸੈਂਟਰ ਗੇਅਰ ਚ ਆ ਇਹ। ਇਹ 2 ਸਪੀਡ ਚ ਆ ਗਿਆ ਜੀ।
ਦੇਖ, ਰਾਜਪੁਰੇ ਦਾ ਨੰਬਰ ਆ PB 39।
ਰਾਜਪੁਰੇ ਦਾ, ਹਾਂ ਜੀ।
ਇਹ ਕਿੰਨਾ ਕੁ ਚੱਲਿਆ ਹੋਊਗਾ?
ਇਹ ਚੱਲਿਆ ਹੋਊਗਾ ਪੱਟੀ 11 1200 ਘੰਟੇ ਦੇ ਕਰੀਬ।
ਲੈ, 11-1200 ਘੰਟਾ ਚੱਲਿਆ ਹੋਇਆ, 20 ਮਾਡਲ।
ਹਾਂ ਜੀ।
ਇਹਦੀ ਕੀ ਡਿਮਾਂਡ ਰੱਖੀ ਹੈ ਬਈ ਆਪਣੇ?
ਇਹ ਬਸ 6 ਲੱਖ 10 ਹਜ਼ਾਰ ਦਾ ਦੇ ਦਾਂਗੇ।
6 ਲੱਖ, ਯਾਨੀ ਕਿ 6 ਲੱਖ ਦਾ ਬਣੂ ਯਾਰ, ਗੱਲ ਤੇ ਇਹ ਆ।
ਹਾਂ,
ਧਰਮੇ, ਪਲੇਟਫਾਰਮ ਦੇ ਨਾਲ ਨਾਲ ਦੇਖ, ਬੈਟਰੀ ਬਾਕਸ ਨੂੰ ਵੀ ਲੌਕ ਲੱਗਦਾ।
35,000 ਦਾ ਲਵਾਇਆ ਦੀ ਪਲੇਟਫਾਰਮ।
ਆਹ 35,000 ਦਾ।
ਹਾਂ,
ਦੇਖ, 35,000 ਦਾ ਕਨੋਪੀ ਲੱਗ ਯਾਰ, ਪੂਰੇ ਸ਼ੌਂਕ ਨਾਲ ਰੱਖਿਆ ਹੋਇਆ।
ਪੂਰੇ ਸ਼ੌਂਕ ਨਾਲ ਵਧੀਆ।
ਆਹ ਦੇ ਰਿਮ ਰੂਮ ਇਹਦੇ ਵੀ ਚੈੱਕ ਕਰਵਾ ਦੇ, ਦੇਖ ਮਾਰ ਕੇ। ਜਿਹੜਾ ਆਹ ਖੜਾ ਵੀ, ਆਹ ਕਿੰਨਾ ਮਾਡਲ ਹੈ?
ਇਹ 14 ਮਾਡਲ ਆ ਪੱਟੀ।
ਇਹ 14 ਮਾਡਲ ਹੈ।
ਹੂੰ।
ਇਹਦੇ ਚਾਰੇ ਟਾਇਰ ਜਮੀ ਨਵੇਂ।
ਇਹਦੇ ਵੀ ਬਿਲਕੁਲ ਨਵੇਂ ਨੇ, ਹਾਂ ਜੀ।
ਨੰਬਰ ਇਹ ਵੀ ਪੰਜਾਬ ਫਸਟ ਪਾਰਟੀ ਆ?
ਪੰਜਾਬ ਆ, ਪੰਜਾਬ, ਹਾਂ। ਇਹ ਸ਼ਾਇਦ ਸੈਕਿੰਡ ਪਾਰਟੀ ਨਾ ਹੋਵੇ, ਕਾਪੀ ਆਉਣੀ ਆ ਹਲੇ, ਇਹਦੇ ਲੈ ਕੇ ਆਉਣਾ ਮੈਂ ਟਰੈਕਟਰ।
ਅੱਛਾ, ਇਹ ਸੈਕੰਡ ਹੋ ਸਕਦਾ। ਓਕੇ, ਇਹਦੀ ਆਪਾਂ ਕੀ ਡਿਮਾਂਡ ਰੱਖੀ ਆ ਬਾਈ?
ਇਹ 4.5 ਲੱਖ ਪੱਟੀ, ਯਾਨੀ 4 ਲਾਸਟ 35 ਦਾ ਦੇ ਦਾਂ 4 35।
4,35,000 ਦਾ ਮਾਡਲ 14।
14। ਹੂੰ।
ਧਰਮੇ ਹੁਣ ਆਈ ਲੰਘਿਆ ਟਰੈਕਟਰ, ਤਿੰਨ ਉਧਰ ਵੀ ਖੜੇ ਨੇ। ਇਹ ਬੜੇ ਨੇ ਤਿੰਨ 963 ਨੇ ਬਾਈ ਇਹ।
ਇਹ 963 ਨੇ ਵੀਰ, ਹਾਂ।
ਅਸੀਂ ਤੋਂ ਸ਼ੁਰੂਆਤ ਕਰਦੇ ਆਪਾਂ ਹਰਦੀਪ ਬਾਈ।
ਹਾਂਜੀ, ਇਹ 2020 ਆ ਪੱਟੀ।
ਕਿੰਨਾ ਮਾਡਲ ਹੈ ਇਹ? 20 ਮਾਡਲ।
ਹਾਂ ਜੀ।
ਇਹ ਪਾਰਟੀ ਫਸਟ ਹੋਊ ਵੀ?
ਫਸਟ ਪਾਰਟੀ, ਚਾਰੇ ਟਾਇਰ ਨਾਲ ਦੇ ਨੇ ਇਹਦੇ ਵੀ।
ਅੱਛਾ, ਚਾਰੇ ਟਾਇਰ ਨਾਲ ਦੇ ਨੇ।
ਹੂੰ।
ਕਿੰਨਾ ਕੁ ਚੱਲਿਆ ਹੋ ਸਕਦਾ ਇਹ?
ਇਹ ਚੱਲਿਆ ਵਾ 1700 ਘੰਟਾ।
1700 ਘੰਟਾ।
ਹਾਂ ਜੀ।
ਜਹਾਜ਼ ਵਰਗਾ ਟਰੈਕਟਰ ਹੈ ਯਾਰ ਹਨਾ। ਇਹ ਆਪਾਂ ਕਿੰਨੇ ਦਾ ਦਵਾਂਗੇ ਬਾਈ?
ਇਹ ਪੱਟੀ ਦੇ ਦਾਂਗੇ 5,35,000 ਦਾ।
5,35,000 ਦਾ।
ਹਾਂ ਜੀ।
ਓਕੇ, ਤੇ ਹਲਕਾ ਫੁਲਕਾ ਮਾਨਤਾਨ ਤਾਂ ਕਰੀ ਚੱਲੇਗਾ?
ਬਸ 30 ਕੁ ਦਾ ਹੋ ਜਾਊਗਾ ਲਾਸਟ।
ਜਿਹੜਾ ਆਹ ਦੱਸ, ਜਿਹੜਾ ਆਹ ਖੜਾ ਹੈਗਾ, ਆਹ ਦੇ ਵੱਡਾ ਸਿਸਟਮ ਲੱਗਿਆ ਹੋਇਆ ਸੀ ਇਹਦੇ ਹੈਂ।
ਹਾਂ, ਇਹ 4 ਵੀਲ ਚ ਆ ਗਿਆ।
ਹਾਂ, 4 ਵੀਲ ਚ ਵੀ ਆ, ਟਰੈਕਟਰ ਵੀ ਵੱਡਾ, ਸਿਸਟਮ ਵੀ ਘੈਂਟ ਹੈ ਤੇ ਘੋੜਾ ਬੰਪਰ ਵੀ ਲੱਗਿਆ ਹੋਇਆ।
ਹਾਂ, ਘੋੜਾ ਬੰਪਰ, ਹਾਂ ਜੀ।
ਤੇ ਇਹ ਕਿੰਨਾ ਕੁ ਚੱਲਿਆ ਹੋ ਸਕਦਾ?
ਇਹ ਵੀ 2020, ਇਹ 20 ਮਾਡਲ ਆ, ਇਹ ਵੀ ਚੱਲਿਆ ਵਾ ਮੈਨੂੰ ਲੱਗਦਾ 2000 ਦੇ ਕਰੀਬ।
ਅੱਛਾ, 2000 ਇਹ ਚੱਲਿਆ ਹੋਇਆ।
ਹਾਂ।
ਇਹ ਕਿੰਨੇ ਦਾ ਬਣੂ?
ਇਹ ਦੇ ਦਾਂਗੇ 6,60,000 ਦਾ।
6 ਲੱਖ 60,000 ਦਾ।
660 ਦਾ। ਹਾਂ।
ਓਕੇ, ਤੇ ਜਿਹੜਾ ਇੱਧਰ ਖੜਾ 963 ਆਹ?
ਇਹ ਭੱਟੀ 21 ਮਾਡਲ ਆ। ਇਹ ਜਾਣੀ ਕਿ ਚੱਲਿਆ ਹੋਇਆ ਬਹੁਤ ਘੱਟ ਟਰੈਕਟਰ, ਇਹ ਚੱਲਿਆ ਹੋਊਗਾ ਮੇਰੇ ਹਿਸਾਬ ਨਾਲ 900 ਘੰਟਾ।
ਸਿਰਫ 900 ਘੰਟੇ ਚੱਲਿਆ ਹੋਇਆ?
900 ਸਿਰਫ, ਹਾਂ।
ਤਾਂ ਹੀ ਤਾਂ ਮੈਂ ਸੀਲਡ ਸੂਟ ਸਾਰਾ ਪਿਆ ਉਹ ਦੇਖ।
ਜ਼ਿਆਦਾ ਨਵਾਂ ਟਰੈਕਟਰ ਹੈ ਇਹ।
ਟਾਇਰ ਟੂਰ ਵੀ ਨਾਲ ਦੀ ਨੇ ਹਨਾ, ਨਵੇਂ ਟਾਇਰ ਪਏ ਨੇ।
ਨਾਲ ਦੀ, ਹਾਂ, ਚਾਰੇ ਟਾਇਰ, ਹਾਂ, 85 ਪੈਸੇ ਟਾਇਰ ਨਾਲ ਦੀ ਪਏ ਨੇ।
ਇਹਦੀ ਆਪਾਂ ਕੀ ਰੱਖੀ ਹੈ ਰੇਟ ਰੂਟ ਦਾ?
ਇਹ 6,35,000 ਦਾ।
6 ਲੱਖ ਤੇ 35,000।
ਹਾਂ।
ਓਕੇ, ਤੇ ਬਈ ਆਪਣੀ ਹਰਦੀਪ ਲੋਕੇਸ਼ਨ ਦੱਸੀ ਕਿੱਥੇ ਪੈ ਜਾਂਦਾ ਸ਼ੋਰੂਮ ਆਪਣਾ?
ਲੋਕੇਸ਼ਨ ਵੀਰੇ ਪ੍ਰੀਤ ਕੰਬਾਈਨ ਤੋਂ ਥੋੜਾ ਅੱਗੇ ਆ ਕੇ ਬਸ ਰੋੜੀ ਪੁਲਾਂ ਵਾਲੀ ਸਾਈਡ।
ਹਾਂ, ਜੇ ਤੁਸੀਂ ਮਤਲਬ ਉਧਰ ਹੁਣ ਬੌੜਾ ਗੇਟ ਕਿੰਨੀ ਆਉਣੇ ਹੋ, ਪ੍ਰੀਤ ਏਜੰਸੀ ਲੰਘ ਕੇ, ਪ੍ਰੀਤ ਫੈਕਟਰੀ ਲੰਘ ਕੇ ਤੇ ਰੋਟੀ ਦੇ ਪੁਲਾਂ ਦੇ ਉਰਲੇ ਪਾਸੇ ਖੱਬੇ ਹੱਥ ਬਾਹਰੀ ਟਰੈਕਟਰ ਖੜੇ ਹੁੰਦੇ ਆਪਣੇ, ਜਿਵੇਂ ਆ ਕਤਾਰਾਂ ਲੱਗੀਆਂ ਪਈਆਂ ਨੇ ਨਾ, ਬਸ ਇਸੇ ਤਰ੍ਹਾਂ ਟਰੈਕਟਰ ਖੜੇ ਹੁੰਦੇ ਆ।
ਹਾਂ ਹਾਂ, ਹਾਂਜੀ ਹਾਂਜੀ, ਹਾਂ ਹਾਂ, ਅੰਦਰਲੀ ਸਾਈਡ ਤੇ। ਬਸ ਬਸ ਬਸ।
ਤੇ ਜਿਹੜੇ ਆਹ ਖੜੇ ਨੇ ਹੁਣ, ਆਹ ਟਰੈਕਟਰ ਦੀ ਡਿਟੇਲ ਵੀ ਆਪਾਂ ਦੱਸਦੇ ਆ।
ਇਹ ਭੱਟੀ 2023 ਮਾਡਲ ਆ।
23 ਮਾਡਲ, ਇਹਦੇ ਵੀ ਪਲੇਟਫਾਰਮ ਲਵਾਇਆ ਹੋਇਆ ਹੈ।
ਹਾਂ ਜੀ, ਹਾਂ।
3 ਸਪੀਡ ਵਾਲਾ ਮਾਡਲ ਹੈ ਇਹ।
ਹਾਂਜੀ ਹਾਂ, 3 ਸਪੀਡ ਵਾਲਾ ਇਹ 14 ਦੇ ਟਾਇਰਾਂ 'ਚ, ਜਿਵੇਂ ਆਲੂ ਉਲੂ ਪੱਟਣ ਨੂੰ ਬਹੁਤ ਵਧੀਆ ਚੀਜ਼ ਹੈ ਇਹ।
ਅੱਛਾ
ਹਾਂ ਜੀ, ਘੱਟ ਪੀਸ ਨੇ ਇਹ ਬਹੁਤ ਤੇ 14 ਦੇ ਟਾਇਰਾਂ 'ਚ।
ਅੱਛਾ, 14 ਦੇ ਟਾਇਰਾਂ 'ਚ 3 ਸਪੀਡ 'ਚ ਹੈ।
ਹਾਂਜੀ ਹਾਂ।
ਓਕੇ ਬਈ, ਇਹਦਾ ਕੀ ਰੇਟ ਰੂਟ ਹੋਊਗਾ?
ਇਹ ਬਾਅਦ ਦੇਣ ਵਾਲਾ 6,30,000 ਦਾ।
6 ਲੱਖ ਤੇ 30,000।
ਹਾਂ ਜੀ, 2023 3 ਸਪੀਡ ਹੈ।
ਮਾਡਲ 23 ਮਾਡਲ ਹੈ, 3 ਸਪੀਡ 'ਚ ਹੈ।
ਹਾਂ ਹਾਂਜੀ ਹਾਂ।
ਤੇ ਜਿਹੜਾ ਆਹ ਖੜਾ ਇੱਧਰਲੇ ਪਾਸੇ 4 ਵੀਲ ਡਰਾਈਵ 'ਚ?
ਇਹ 4 ਵੀਲ 19 ਮਾਡਲ ਆ।
ਅੱਛਾ।
ਹਾਂ, ਇਹ 2 ਸਪੀਡ 'ਚ ਹੈ ਜਾਣੀ। ਇਹ ਵੀ ਚੱਲਿਆ ਵਾ 1500 ਘੰਟਾ ਓਰੀਜਨਲ।
ਓਕੇ,
ਹਾਂ ਜੀ, ਅਗਲੇ ਟਾਇਰ ਥੋੜਾ 4 ਵੀਲ ਵੱਧ ਘਸਾ ਦੇ, ਪਿਛਲੇ ਦਾ ਨਾਲ ਦੀ ਪਏ ਨੇ ਹਾਲੇ 65-70 ਪੈਸੇ ਟਾਇਰ।
ਠੀਕ ਹੈ। ਇਹ ਮੂਰਲੇ ਪਾਸੇ ਵੇਟ ਅਗਲਾ ਰੱਖਦਾ ਨਹੀਂ, ਚੱਕਰ ਵੱਧ ਦੇ ਜਾਂਦੇ ਨੇ, ਤਾਂ ਘਸ ਹੋ ਜਾਂਦੇ ਆ।
ਹਾਂ ਹਾਂ, ਹਾਂਜੀ ਹਾਂਜੀ।
ਤੇ ਇਹ ਕਿੰਨੇ ਦਾ ਬਣੂ?
ਇਹ 6.5 ਲੱਖ ਦਾ ਤੁਹਾਡੀ।
6.5 ਲੱਖ ਦਾ।
ਹਾਂ, 19, 2019, ਫਸਟ ਪਾਰਟੀ, ਹਾਂ, ਰਾਜਪੁਰਾ ਨੰਬਰ ਹੈ ਇਹ ਵੀ।
ਮਾਡਲ 19 ਮਾਡਲ, ਫਸਟ ਪਾਰਟੀ ਇਹ ਵੀ। ਓਕੇ, ਠੀਕ ਹੈ ਜੀ। ਤੇ ਆਪਣਾ ਨੰਬਰ ਦੱਸਿਓ ਬਾਈ, ਮੋਬਾਈਲ ਨੰਬਰ ਕਿੰਨਾ ਆਪਣਾ ਹਰਦੀਪ?
ਆਪਣਾ ਨੰਬਰ 98145 03236।
ਹਾਂ, 9814503236।
36, ਹਾਂਜੀ।
ਬਸ ਇਹ ਵੀਡੀਓ 'ਚ ਇੰਨੇ ਟਰੈਕਟਰ ਦਿਖਾਈਏ, ਹੋਰ ਤਾਂ ਨਹੀਂ ਦਿਖਾਉਣੇ?
ਨਾ ਬਸ ਫਿਰ ਹਾਲੇ ਗਏ ਹੋਏ ਨੇ ਇੱਕ ਦੋ ਟਰੈਕਟਰ ਦੇ ਬਾਹਰ।
ਤੇ ਆਜੋ ਮਿੱਤਰੋ ਫਟਾਫਟ, ਨਾਭੇ ਰੋਟੀ ਦੇ ਪੁਲਾਂ ਦੇ ਬਿਲਕੁਲ ਨੇੜੇ, ਪ੍ਰੀਤ ਇੰਡਸਟਰੀ ਤੇ ਰੋਟੀ ਦੇ ਪੁਲਾਂ ਦੇ ਨਾ ਵਿਚਾਲੇ ਜੇ ਇਹ ਬਾਈ ਦਾ ਸ਼ੋਰੂਮ ਆ ਜਾਂਦਾ।
ਹਾਂਜੀ।
ਤੇ ਨਾਂ ਬਾਈ ਦਾ ਹਰਦੀਪ ਹੈ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਤਾ। ਟਰੈਕਟਰ ਬਾਈ ਲਵੇ ਨਾ ਘੈਂਟ ਤੋਂ ਘੈਂਟ ਹੀ ਹੁੰਦੇ ਆ। ਇੱਕ ਟਰੈਕਟਰ ਹੋਰ ਖੜਾ ਬਈ, ਉਹ ਵੀ ਦਿਖਾ ਦਈਏ। ਧਰਮੇ ਹੋਏ ਆ, ਤੁਹਾਨੂੰ ਕਦੇ ਵੀ ਨਹੀਂ ਮਿਲਿਆ ਹੋਊ ਯਾਰ। 246 ਟਰੈਕਟਰ ਖੜਾ ਬਾਈ ਲਵੇ, 241 ਵੀ ਦੇਖੇ ਹੋਣਗੇ, 52 45 ਵੀ ਵੇਖੇ ਹੋਣਗੇ, 95 100 ਵੀ ਵੇਖੇ ਹੋਣਗੇ।
ਹੈਲੋ। ਹਾਂ, ਮੈਂ ਕਰਦਾ ਬਾਕੀ ਫਿਰ ਤੈਨੂੰ।
ਆਹ ਦਿਖਾ ਕਰਾਂ 246, ਦੇਖ ਜਮਾ ਨਗੀਨਾ ਟਰੈਕਟਰ ਦਿਖਾਈਏ, ਬਾਲੇ ਸੱਜਣਾ ਨੂੰ ਤਾਂ ਵੇਖਿਆ ਹੀ ਨਹੀਂ ਹੋਣਾ ਇਹਦੇ ਨਾਲ ਦਾ।
ਹਾਂ, ਇਹ ਬਹੁਤ ਘੱਟ ਨੇ ਪੀਸ, ਇਹ 2023 ਆ।
ਕਿੰਨਾ ਮਾਡਲ ਹੈ? ਹੈ
ਵੈਸੇ ਸੇਲ ਹੋ ਗਿਆ, ਅੱਜ ਲੈਣ ਆਉਣਗੇ ਮੁੰਡੇ ਇਹ।
ਅਸੇ ਸੇਲ ਹੋ ਗਿਆ।
ਹਾਂ ਜੀ ਹਾਂ, ਤਾਂ ਹੀ ਆਪਾਂ ਤੁਹਾਨੂੰ ਅੰਦਰ ਲਾਤਾ ਸੀਗਾ।
23 ਮਾਡਲ ਹੈ, ਕਿੰਨੇ ਘੰਟੇ ਚੱਲਿਆ ਹੋਇਆ ਸੀ?
ਚੱਲਿਆ ਹੋਇਆ ਭੱਟੀ ਇਹ 500 ਘੰਟਾ ਸੀਗਾ।
500 ਘੰਟਾ ਚੱਲਿਆ ਹੋਇਆ ਧਰਮੇ ਓਏ। ਚਾਰੇ ਪਾਸੇ ਟਰੈਕਟਰ ਦੇ ਗੇੜਾ ਦੇ।
ਹਾਂ,
ਵੇਟ ਬੂਟ ਦੇ 3 ਸਪੀਡ ਚ ਆ ਜਾਂਦਾ ਬਾਈ, ਹਨਾ?
3 ਸਪੀਡ 'ਚ ਆ।
ਚਾਰ ਸਿਲੰਡਰ ਚ ਹੋਏ?
ਨਹੀਂ, ਸਿਲੰਡਰ ਤਿੰਨ ਹੀ ਆ।
ਤਿੰਨ ਸਿਲੰਡਰ ਚ ਹੈ। ਓਕੇ, ਦੇਖ ਇਹ 14 9 28 ਦੇ ਟਾਇਰਾਂ ਚ ਆ ਜਾਂਦਾ।
ਹਾਂ, 14 9 ਚ।
ਵੇਟ ਇਹਨੂੰ ਕੰਪਨੀ ਦੇ ਹਨਾ?
ਕੰਪਨੀ ਦਾ, ਹਾਂ, ਅਗਲੇ ਵੀ ਵੇਟ ਕੰਪਨੀ ਦਾ ਆਉਂਦੇ ਆ।
ਹਾਂ, ਅਗਲੇ ਵੇਟ ਵੀ ਕੰਪਨੀ ਦੇ ਆ। ਤੇ ਟਰੈਕਟਰ ਦੀ ਲੁੱਕ ਦੇਖਾ ਕਿੰਨੀ ਘੈਂਟ ਲੁੱਕ।
ਹਾਂਜੀ।
ਬਸ ਇਦਾਂ ਦੇ ਟਰੈਕਟਰ ਹੀ ਮਿਲਦੇ ਹੁੰਦੇ ਬਾਈ ਤੋਂ। ਤੇ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ, ਫਟਾਫਟ ਆਜੋ ਯਾਰ ਨਾਭੇ ਸ਼ਹਿਰ 'ਚ। ਜੇ ਤੁਹਾਡਾ ਰਿਸ਼ਤੇਦਾਰ ਵੀ ਟਰੈਕਟਰ ਲੱਭਦਾ ਫਿਰਦਾ ਨਾ, ਬਸ ਵੀਡੀਓ ਸ਼ੇਅਰ ਕਰਕੇ ਉਹਦੇ ਤੱਕ ਭੇਜ ਦਿਓ ਵੀ ਹੋਰ ਪਾਸੇ ਬਾਹਲਾ ਗੇੜੇ ਗੂੜੇ ਦੇਣ ਦੀ ਲੋੜ ਨਹੀਂ, ਚੁੱਪ ਕਰਕੇ ਨਾਭੇ ਵਗ ਜਾ, ਬਾਈ ਹਰਦੀਪ ਨੂੰ ਮਿਲ ਲਾ, ਜਿਹੜਾ ਟਰੈਕਟਰ ਕਹੇਗਾ ਉਹੀ ਮਿਲ ਜੂ, ਲੋਨ ਵੀ ਕਰਾ ਦੂ। ਜੇ ਤੁਹਾਡੇ ਲਈ ਵੀ ਕੋਈ ਟਰੈਕਟਰ ਹੈਗਾ ਵਿੱਚ ਉਹ ਵੀ ਕੱਟ ਲੂ ਯਾਰ। ਆਜੋ ਕਰਾਂ।